ਕਾਂਗਰਸ ਹਾਈ ਕਮਾਂਡ ਪੰਜਾਬ ਦੇ ਵਿੱਚ 2027 ਦੇ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਹਰ ਹਲਕੇ ਦੇ ਵਿੱਚ ਅਰਜ਼ਰਵਰ ਭੇਜ ਰਹੀ ਹੈ ਔਰ ਪਾਰਟੀ ਦੇ ਜਿਹੜੇ ਵਰਕਰ ਹੈ ਉਹ ਕੱਲੇ-ਕੱਲੇ ਦੇ ਵਿਚਾਰਕ ਜਾਣ ਰਹੀਏ ਉਸ ਦੇ ਲਈ ਸਮਾਣਾ ਹਲਕੇ ਦੇ ਵਿੱਚ ਰਾਜਸਥਾਨ ਦੇ ਜੋਧਪੁਰ ਦੀ ਸਾਬਕਾ ਵਿਧਾਇਕ ਮਨੀਸ਼ਾ ਪਾਵਰ ਵੱਲੋਂ ਸਮਾਣਾ ਭੇਜਿਆ ਗਿਆ ਮਨੀਸ਼ਾ ਪਾਵਰ ਵੱਲੋਂ ਸਮਾਣਾ ਦੇ ਵਿੱਚ ਦੋ ਥਾਂ ਤੇ ਜਿਹੜੇ ਪਾਰਟੀ ਦੇ ਹਲਕੇ ਦੇ ਅਲੱਗ-ਅਲੱਗ ਨੇਤਾ ਹੈ ਪਰ ਪੰਜਾਬ ਮਹਿਲਾ ਕੌਂਸਲ ਦੀ ਪ੍ਰਧਾਨ ਗੁਰਸਖੋਂ ਰੰਦਾਵਾ ਵੱਲੋਂ ਇੱਕ ਵੱਖਰੀ ਮੀਟਿੰਗ ਕਰਾਈ ਗਈ ਆਪਣੇ ਸਮਰਥਕਾਂ ਦੇ ਨਾਲ ਵਰਕਰ ਅੱਗੇ ਉਹਨਾਂ ਨੇ ਗੱਲ ਸੁਣੀ ਮਨੀਸ਼ਾ ਪਵਾਰ ਵੱਲੋਂ ਉਸ ਤੋਂ ਬਾਅਦ ਨੈਣਾ ਧਰਮਸਾਲਾ ਦੇ ਵਿੱਚ ਸਾਬਕਾ ਵਿਧਾਇਕ ਸਮਾਣਾ ਕਾਕਾ ਰਜਿੰਦਰ ਸਿੰਘ ਦੇ ਨੇ ਇੱਕ ਮੀਟਿੰਗ ਕੀਤੀ ਜਿਸ ਦੇ ਵਿੱਚ ਹਲਕੇ ਦੇ ਕਾਂਗਰਸ ਪਾਰਟੀ ਦੇ ਆਗੂ ਸ਼ਾਮਲ ਹੋਏ ਮਨੀਸ਼ਾ ਪਵਾਰ ਨੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਬਣਾਉਣਾ ਚਾਹੁੰਦੇ ਹਨ ਔਰ ਪੰਜਾਬ ਗਵਾ ਬਣੇਗਾ ਦਿੱਲੀ ਦੇ ਵਿੱਚ ਕਾਂਗਰਸ ਸਰਕਾਰ ਬਣੇਗੀ ਔਰ ਇਸ ਦੇ ਲਈ ਹਾਈ ਕਮਾਂਡ ਵੱਲੋਂ ਰਾਹੁਲ ਗਾਂਧੀ ਜੀ ਪੰਜਾਬ ਦੇ ਵਿੱਚ ਹਰ ਪਾਰਟੀ ਵਰਕਰ ਦੀ ਗੱਲ ਸੁਣ ਰਹੇ ਹਨ ਕੋਈ ਵਿਅਕਤੀ ਥੋਪਿਆ ਨਹੀਂ ਜਾਏਗਾ ਪਾਰਟੀ ਵਰਕਰਾਂ ਦੀ ਜੋ ਵਿਚਾਰ ਹੈ ਉਹ ਵਿਚਾਰ ਹਾਈ ਕਮਾਂਡ ਨੂੰ ਰਾਹੁਲ ਗਾਂਧੀ ਜੀ ਨੂੰ ਅਤੇ ਮਲਕਾ ਅਰਜੁਨ ਖੜਕੇ ਨੂੰ ਦਿੱਤੇ ਜਾਣਗੇ ਉਸ ਦੇ ਬਾਅਦ ਪੰਜਾਬ ਦੇ ਵਿੱਚ ਹਲਕੇ ਦਾ ਜਿਹੜਾ ਜ਼ਿੰਮੇਵਾਰੀ ਸੌਂਪੀ ਜਾਵੇ ਜਲਦੀ ਹੀ ਉਹਨਾਂ ਨੂੰ ਜ਼ਿੰਮੇਵਾਰੀ ਅਸੀਂ ਸੌਂਪ ਰਹੇ ਹਾਂ ਔਰ ਇਸ ਦੇ ਲਈ ਪੰਜਾਬ ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਇਹ ਟੀਮਾਂ ਗਠਿਤ ਕੀਤੀ ਗਈ ਹਨ आज की पार्टी है आर एस वेल यूथ कांग्रेस महिला कांग्रेस इस समाना के सभी वरिष्ठ जन युवा साथी एक बहुत महत्वपूर्ण आयोजन को लेकर आपके बीच में आई हूं प्राउदी द्वारा आयोजित यह आयोजन संगठन सृजन अभियान के नाम से जाना जाता है पूरे में भी कई प्रदेशों में गुजरात की बात करें हम हरियाणा की बात करें महाराष्ट्र की बात करें हम मध्य प्रदेश की बात करें बहुत किया हम बात करें नेहरू जी की हम बात करें राजीव गांधी जी की हम बात करें लाल लेकिन उन्होंने आपके दुख को समझा भारत के हर व्यक्ति के दुख को समझा और वो निकल पड़े आप सबकी बातों को लेकर बातों को सुनने के लिए हर एक की पीड़ा को बनने नहीं बनाने नहीं आया, और ना मैं प्रधान बनाने आई हूँ मैं केवल और केवल आपकी बातों को सुनूंगी समझूंगी और ये बात हाईकमान नेशनल कांग्रेस तक जाएगी राहुल जी तक जाएगी कांग्रेसी को जी तक जाएगी हमारे राष्ट्रीय अध्यक्ष खड़गे साहब तक जाएगी वो जब आप ही आपकी बातों का मनन करेंगे उससे निकलकर जो आएगा वो आपके बीच में उपस्थित होगा वो आपके बीच मैं अभी बैठूंगी आप सब लोगों की को तो सुनूंगी समझूंगी और एक एक शब्द लिख के जाऊंगी बहुत ही पूर्वक बहुत ही सत्यता के साथ बहुत ही गंभीर तरीके से मैं आपकी बातों को

माहौल है बहुत अच्छा आयोजन है लोग कांग्रेस को चाहते हैं और सभी कार्यकर्ता मजबूती के साथ आने वाले संगठन को बहुत अधिक मजबूत करने के लिए सभी लोग इकट्ठे हुए हैं मैं धन्यवाद देती हूँ यहाँ के एक्स एम साहब को मेरे साथ बंसल जी हैं बेदी जी हैं यहाँ के प्रधान हैं महंत जी उन सबको धन्यवाद कि वो कांग्रेस को बहुत अधिक एकजुट रखते हुए कांग्रेस को मजबूत कर रहे हैं और अब बहुत अच्छा निर्णय लेकर यहाँ से लेकर जाऊँगी देखिए मैं पंजाब की ऑब्जर्वर हूँ पटियाला के बारे में बोल रही हूँ और हर एक जिलों में अलग अलग जगह से ऑब्जर्वर गए हुए हैं और वो इसी अभियान को लेकर गए हैं और पूरे पंजाब में ये काम चल रहा है कब तक तो जिम्मेदारी सौंपी जाएगी बहुत ही जल्द संगठन की जिम्मेदारी दिल्ली हाईकमान द्वारा सौंपी जाए ਸਤਿਨਾਮ ਦਾ ਜਿਹੜਾ ਮੌਕਾ ਹੈ ਜੀ ਮਨੀਸ਼ਾ ਪਵਾਰ ਜੀ ਸਾਡੇ ਕੋਲ ਆਏ ਆ ਆਲ ਇੰਡੀਆ ਕੌਂਸਲ ਕਬੈਡੀ ਦੇ ਆਬਜ਼ਰਵਰ ਨੇ ਸਾਨੂੰ ਬਹੁਤ ਮਾਣ ਹੈ ਕਾਂਗਰਸ ਪਾਰਟੀ ਦੇ ਪਰਿਵਾਰ ਦੇ ਹੋਤੇ ਜਦੋਂ ਵੀ ਸਨੇਹਾ ਦਿੰਨੇ ਆ ਸਾਰੇ ਇੱਕ ਮੁੱਠ ਹੋ ਕੇ ਇਕੱਠੇ ਹੋ ਕੇ ਇੱਥੇ ਆਂਦੇ ਆ ਅੱਜ ਇੱਥੇ ਸਾਰੇ ਜ਼ਿਲ੍ਹਾ ਪ੍ਰਸ਼ਦ ਦੇ ਮੈਂਬਰ ਬਲਾਕ ਸੰਪਤੀਆਂ ਦੇ ਮੈਂਬਰ ਸਾਡੇ ਬਲਾਕਾਂ ਦੇ ਪ੍ਰਧਾਨ ਸਾਡੇ ਕਿਸਾਨ ਸੈਲ ਦੇ ਪ੍ਰਧਾਨ ਸਾਰੇ ਜ਼ਿਲ੍ਹਾ ਪ੍ਰਸ਼ਦ ਦੇ ਮੈਂਬਰ ਬੰਡਲ ਪ੍ਰਧਾਨ ਸਾਰੀ ਲੀਡਰਸ਼ਿਪ ਸਾਰਾ ਪਰਿਵਾਰ ਇਕੱਠਾ ਹੈ ਮੈਡਮ ਨੂੰ ਆਪਣੇ ਦਿਲ ਦੀ ਗੱਲ ਦੱਸਣਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਿਸ ਤਰ੍ਹਾਂ ਇਹ ਆਪਣਾ ਸੁਨੇਹਾ ਜੋ ਦਿੱਲੀ ਲੈ ਕੇ ਜਾਣਗੇ ਪ੍ਰਧਾਨਗੀ ਦੇ ਇਲੈਕਸ਼ਨ ਵਾਸਤੇ ਉਸੇ ਸੁਨੇਹਾ ਲਵਾਂਗੇ ਸਾਰੇ ਬੰਦੇ ਮਿਲ ਗਏ ਬਹੁਤ ਬਹੁਤ ਸੰਗਠਨ ਸਿਰਜਣ ਅਭਿਆਨ ਜੋ ਮਲਿਕ ਅਰਜੁਨ ਖੜਗੇ ਜੀ ਔਰ ਰਾਹੁਲ ਗਾਂਧੀ ਜੀ ਵੱਲੋਂ ਲਿਆ ਗਿਆ ਫੈਸਲਾ ਹੈ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਸੰਗਠਨ ਹੈ ਉਹਦੀ ਮਜ਼ਬੂਤੀ ਦੇ ਲਈ ਕ અભિયાન ਚਲਾਇਆ ਜਿਹਦੇ ਤਹਿਤ 29 ਜ਼ਿਲ੍ਹਿਆਂ ਦੇ ਵਿੱਚ 29 ਆਬਜ਼ਰਵਰਸ ਆਈਸੀਸੀ ਨੇ ਭੇਜੇ ਨੇ ਔਰ ਸਾਡੀ ਡਿਸਟ੍ਰਿਕਟ ਪਟਿਆਲਾ ਲਈ ਮੈਨੂੰ ਬਹੁਤ ਖੁਸ਼ੀ ਹੈ ਕਿ ਇੱਕ ਮਹਿਲਾ ਕਾਂਗਰਸੀ ਲੀਡਰ ਜੋਧਪੁਰ ਦੇ ਐਮਐਲਏ ਰਹੇ ਨੇ ਤੇ ਉੱਥੇ ਦੇ ਮਹਿਲਾ ਕਾਂਗਰਸ ਦੇ ਅਧਿਐਕਸ਼ ਵੀ ਨੇ ਉਹ ਅੱਜ ਸਾਡੇ ਵਿੱਚ ਆਏ ਨੇ ਪਟਿਆਲੇ 7 ਦਿਨ ਤੋਂ ਉਹ ਪੂਰੇ ਫੀਲਡ ਦੇ ਵਿੱਚ ਜਾ ਕੇ ਹਰ ਬਲਾਕ ਦੇ ਵਿੱਚ ਜਾ ਕੇ ਲੋਕਾਂ ਤੋਂ ਜਾਣਕਾਰੀ ਇਕੱਠੀ ਕਰ ਰਹੇ ਨੇ ਕਿ ਕਿਸ ਤਰ੍ਹਾਂ ਸੱਗਠਨ ਨੂੰ ਮਜ਼ਬੂਤ ਬਣਾਇਆ ਜਾਵੇ ਇਸ ਤੋਂ ਪਹਿਲਾਂ ਜਿਹੜੀਆਂ 4 ਸਕੇਟਸ ਦੇ ਵਿੱਚ ਹੋਇਆ ਉੱਥੇ ਇਹ ਗੁਜਰਾਤ 'ਚ ਜਾ ਕੇ ਬੜੀ ਚੰਗੇ ਤਰੀਕੇ ਦੇ ਨਾਲ ਉੱਥੇ ਵੀ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਕੇ ਆਏ ਸੋ ਇਹਨਾਂ ਦੇ ਡਾਟਾ ਇਕੱਠਾ ਕਰਕੇ ਜੋ ਇੱਥੇ ਲੈ ਕੇ ਜਾਣਾ ਹੈ ਰਾਹੁਲ ਜੀ ਮਲਿਕ ਅਰਜੁਨ ਖੜਗੇ ਜੀ ਪਰ ਕੇਸੀ ਵੈਨੂ ਗੋਪਾਲ ਜੀ ਜੋ ਜੀਐਸਓ ਨੇ ਸਾਡੇ ਉਹਨਾਂ ਕੋਲ ਜਾਣਗੇ ਅੰਤਿਮ ਫੈਸਲਾ ਜਿਹੜਾ ਉਹਨਾਂ ਦਾ ਹੋਊਗਾ ਪਰ ਬਹੁਤ ਜਲਦੀ ਮੈਨੂੰ ਲੱਗਦਾ 15 ਅਕਤੂਬਰ ਤੋਂ ਪਹਿਲਾਂ ਪਹਿਲਾਂ ਹੀ ਫੈਸਲਾ ਹੋ ਜਾਊਗਾ ਤੁਸੀਂ ਪੰਜਾਬ ਮਹਿਲਾ ਕੌਂਸਲ ਦੇ ਪ੍ਰਧਾਨ ਹੋ ਕਿਸ ਤਰ੍ਹਾਂ ਦੇਖ ਰਹੇ ਹੋ ਆਉਣ ਵਾਲੇ ਵਕਤ 2027 ਦੀ ਤਿਆਰੀਆਂ ਇਹ ਸਾਰੀਆਂ ਬਹੁਤ ਅੱਛੀ ਤਿਆਰੀ ਹੈ ਜੀ ਤੁਸੀਂ ਦੇਖੋ ਕਿ ਜਦੋਂ ਦਾ ਸੰਗਠਨ ਸਿਰਜਣ ਅਭਿਆਨ ਆਇਆ ਹੈ ਚਾਹੇ ਪੰਜਾਬ ਨੇ ਬਹੁਤ ਹੀ ਹੜਾਂ ਦੀ ਤਰਾਸਦੀ ਨੂੰ ਝੱਲਿਆ ਪਰ ਇੰਨਾ ਜੋਸ਼ ਹੈ ਹਰ ਜ਼ਿਲ੍ਹੇ ਦੇ ਵਿੱਚ ਹਰ ਸਾਡਾ ਕਾਂਗਰਸੀ ਆਗੂ ਮੈਨੂੰ ਖੁਸ਼ੀ ਹੈ ਬਹੁਤ ਸਾਰੀਆਂ ਸੀਟਾਂ ਦੇ ਜਿਹੜੀ ਮਹਿਲਾ ਕਾਂਗਰਸ ਦੀਆਂ ਭੈਣਾ ਡੀਸੀਸੀ ਦੀ ਪ੍ਰਧਾਨਗੀ ਵਾਸਤੇ ਅਪਲਾਈ ਕਰ ਰਹੀਆਂ ਨੇ ਇਹ ਬਹੁਤ ਵੱਡੀ ਗੱਲ ਹੈ ਇੱਕ ਮਹਿਲਾ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਬੈਸਟ ਵਿਸ਼ੇਸ ਵੀ ਕਹੂੰਗੀ ਕਿ ਡੀਸੀਸੀ ਦੇ ਵਿੱਚ ਆ ਕੇ ਉਹਨਾਂ ਦੀ ਪ੍ਰੋਮੋਸ਼ਨ ਜਿਹੜੀ ਹੋ ਰਹੀ ਹੈ ਪ੍ਰਧਾਨੀ ਬਹੁਤ ਚੰਗੀਆਂ ਹਨ ਪਰ ਮੈਂ ਅੰਦਰ ਫੈਸਲੇ ਨਹੀਂ ਕਰ ਸਕਦਾ ਹਾਂ ਇਹ ਨਹੀਂ ਇਹ ਨਹੀਂ ਤੁਸੀਂ ਉਹ ਸਾਡੇ ਵੀ ਜਾ ਕੇ ਗੱਲ ਕਰ ਰਹੇ ਹੈ ਇੱਕ ਇੱਕ ਮਤਲਬ ਉਹ ਅਲੱਗ ਇੱਕ ਹੈ ਨਹੀਂ ਹੋ ਸਕਦਾ ਪਿਛਲੇ ਵਾਰ ਚ ਹੰਗਾਮਾ ਹੋਇਆ ਥਾ ਮੈਂ ਇੱਥੇ ਕਹਿਣਾ ਚਾਹੂੰਗੀ ਇਸ ਟਾਈਮ ਵਿਧਾਇਕ ਇੱਥੇ ਕੋਈ ਨਹੀਂ ਹੈ ਵਿਧਾਇਕ ਕੋਈ ਨਹੀਂ ਕੋਈ ਹਲਕਾ ਇਨਚਾਰਜ ਨਹੀਂ ਸੋ ਮੈਂ ਬਲਾਕਸ ਚ ਜਾ ਰਹੇ ਨੇ ਇਹ ਸਿਟੀ ਬਲੌਕ ਹੈਗਾ ਇੱਥੇ ਅਸੀਂ ਆਪਣੇ ਸਾਰੇ ਜੋ ਅਹੁਦੇਦਾਰ ਹੈ ਅਸੀਂ ਇਕੱਠ ਨਹੀਂ ਕੀਤਾ ਕੋਈ ਰੈਲੀ ਦਾ ਰੂਪ ਨਹੀਂ ਦਿੱਤਾ ਕਿ ਸਾਰੇ ਅਹੁਦੇਦਾਰ ਹੈ ਚਾਹੇ ਉਹ ਕਿਸਾਨ ਸੈੱਲ ਦਾ ਹੈ ਚਾਹੇ ਉਹ ਬੀਸੀ ਸੈੱਲ ਦਾ ਹੈ ਚਾਹੇ ਕੋਈ ਐਮਸੀਐਚ ਸਰਪੰਚ ਹੈ ਪੰਚਾਇਤ ਹੈ ਜ਼ਿਲ੍ਹਾ ਪਰਿਸ਼ਦ ਬਲੌਕ ਸੰਪਤੀ ਚਾਹੇ ਕੋਈ ਐਨਐਸਓ ਆਈ ਯੂਥ ਕਾਂਗਰਸ ਸਾਰਿਆਂ ਨੂੰ ਸੱਦਾ ਖੁੱਲਾ ਸੱਦਾ ਦਿੱਤਾ ਕਿ ਆਬਜ਼ਰਵਰ ਸਾਹਿਬ ਆਈ ਨੇ ਤੁਸੀਂ ਆਪਣੀ ਕੋਈ ਵਿਚਾਰ ਰੱਖਣੀ ਹੈ ਉਹਨਾਂ ਕੋਲ ਰੱਖ ਸਕਦੇ ਹੋ ਇਹ ਇੱਕ ਕਾਂਗਰਸ ਦੀ ਮੀਟਿੰਗ ਹੈ ਉਹਨਾਂ ਨੇ ਅਲੱਗ ਮੀਟਿੰਗ ਰੱਖ ਲਈ ਉਹਨਾਂ ਦੀ ਮਰਜ਼ੀ ਅਸੀਂ ਵੀ ਆਬਜ਼ਰਵਰ ਸਾਹਿਬ ਤੁਹਾਡਾ ਉਹਨਾਂ ਕੋਲ ਵੀ ਜਾਣਗੇ ਉਹਨਾਂ ਦੇ ਵੀ ਵਿਚਾਰ ਸੁਣ ਲੈਣਗੇ ਜਿਹੜੇ ਵਰਕਰ ਮਤਲਬ ਇਹਨਾਂ ਨੂੰ ਕੋਈ رائے ਦੇਣਗੇ ਉਸ ਦੇ ਮੁਤਾਬਿਕ ਹੀ ਪ੍ਰਧਾਨ ਜਲਾ ਪ੍ਰਧਾਨ ਚੁਣਿਆ ਜਾ ਬਿਲਕੁਲ ਜੀ ਬਿਲਕੁਲ ਮੈਂ ਮਾਨਸਾ ਦੇ ਵਿੱਚ ਉਹਬਜ਼ਰਵਰ ਆ ਉੱਥੇ ਸ਼੍ਰੀ ਅਨਿਲ ਚੌਧਰੀ ਜੀ ਜੋ ਦਿੱਲੀ ਦੇ ਪ੍ਰਦੇਸ਼ ਦੇ ਅਕਸ਼ ਰਏ ਆ ਔਰ ਪਟਪਟ ਗੰਜ ਤੋਂ ਐਮ ਐਲ ਏ ਵੀ ਰਏ ਆ ਉਹ ਕੱਲ ਹੀ ਗਏ ਨੇ ਵਾਪਸ ਮੈਂ ਉਹਨਾਂ ਦੇ ਨਾਲ ਸੀ ਉੱਥੇ ਵੀ ਜੋ ਮੈਂ ਤਰੀਕਾ ਦੇਖਿਆ ਉਹਨਾਂ ਦਾ ਜੋ ਮਹਿਮ ਦਾ ਤਰੀਕਾ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਇੱਕ ਕੱਢਿਆ ਸ਼ਬਦ ਨੋਟ ਹੋ ਰਿਹਾ ਪੂਰਾ ਲਿਖ ਕੇ ਉਹ ਆਪਣੇ ਲੈ ਕੇ ਜਾਣਗੇ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੈ ਉਹ ਗੁਜਰਾਤ ਚ ਵੀ ਬਣਾ ਕੇ ਆਏ ਨੇ ਸੋ ਪੰਜਾਬ ਚ ਵੀ ਉਹ ਕਰ ਰਹੇ ਨੇ ਐਕਸਪੀਰੀਅੰਸ ਦੇ ਨਾਲ ਇੱਕ ਇੱਕ ਸ਼ਬਦ ਲਿਖ ਕੇ ਰਾਹੁਲ ਜੀ ਦੇ ਸਾਹਮਣੇ ਪੇਸ਼ ਕਰਨਗੇ ਅੱਜ ਜਿਹੜਾ ਹਿੰਦੁਸਤਾਨ ਦੀ ਕੌਂਸਲਟੀ ਵੱਲੋਂ ਏਆਈਸੀਸੀ ਵੱਲੋਂ ਸਾਡੇ ਪੰਜਾਬ ਦੇ ਜਿੰਨੇ ਵੀ ਡਿਸਟ੍ਰਿਕਟ ਨੇ ਉਹਨਾਂ ਵਿੱਚ ਆਬਜ਼ਰਵਰ ਨਿਯੁਕਤ ਕਰਕੇ ਸਾਡੇ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਸਾਡੇ ਪਟਿਆਲੇ ਮੈਡਮ ਨੀਸ਼ਾ ਪੁਾਰਜੀ ਐਕਸਐਮਐਲਏ ਜੋਧਪੁਰ Rajasthan ਤੋਂ ਨੇ ਉਹਨਾਂ ਨੂੰ AICC ਵੱਲੋਂ ਪਟਿਆਲਾ ਨਹੀਂ ਨਿਯੁਕਤ ਕੀਤਾ ਗਿਆ ਜਿਹੜਾ ਸੰਗਠਨ ਸਿਰਜਣ ਪ੍ਰੋਗਰਾਮ ਆ ਉਸ ਸੰਬੰਧ ਦੇ ਵਿੱਚ ਵੀ ਸੰਗਠਨ ਕਿਸ ਤਰ੍ਹਾਂ ਮਜ਼ਬੂਤ ਹੋ ਸਕਦਾ ਉਹਦੇ ਹਰ ਹਲਕੇ ਵਿੱਚ ਸਾਡੇ 6 ਹਲਕਿਆਂ ਵਿੱਚ ਮੈਡਮ ਜਾ ਰਹੇ ਨੇ ਤੇ ਇਕੱਲੇ ਇਕੱਲੇ ਵਰਕਰ ਦੀ ਗੱਲ ਸੁਣ ਰਹੇ ਨੇ ਵੀ ਕਿਸ ਨੂੰ ਪ੍ਰਧਾਨ ਬਣਾਉਣਾ ਡਿਸਟ੍ਰਿਕਟ ਦਾ ਕਿਸ ਤਰ੍ਹਾਂ ਸੰਗਠਨ ਮਜ਼ਬੂਤ ਹੋ ਸਕਦਾ ਉਹ ਸਾਰਾ ਹੀ ਹਲਕੇ ਵਿੱਚ ਤੇ ਸਾਡੇ ਜਿੰਨੇ ਸਾਡੇ ਫਰੰਟਰਲ ਆਰਗੇਨਾਈਜੇਸ਼ਨ ਦੇ ਮੁਖੀ ਨੇ ਚਾਹੇ ਸਾਡੀ ਯੂਥ ਕਾਨਫਰੰਸ ਹੋਵੇ ਚਾਹੇ ਮਹਿਲਾ ਕਾਨਫਰੰਸ ਹੋਵੇ ਚਾਹੇ ਐਨਯੂਆਈ ਹੋਵੇ ਚਾਹੇ ਇੰਟਕ ਹੋਵੇ ਚਾਹੇ ਐਸਸੀਲ ਐਸਸੀਐਲ ਚਾਹੇ ਬੀਸੀਐਲ ਚਾਹੇ ਓਬੀਸੀ ਚਾਹੇ ਇੰਟਕ ਚਾਹੇ ਕਿਸਾਨ ਪੰਚਾਇਤ ਸਾਰਿਆਂ ਦੇ ਮੁਖੀਆਂ ਨੂੰ ਮਿਲ ਕੇ ਉਹਨਾਂ ਨੂੰ ਪੁੱਛਿਆ ਕਿ ਜ਼ਿਲ੍ਹੇ ਦੇ ਵਿੱਚ ਕਾਂਗਰਸ ਕਿਸ ਤਰ੍ਹਾਂ ਮਜਬੂਤ ਉਸਾਦੀਆ ਇਹਦੀ ਰਿਪੋਰਟ ਆਲ ਇੰਡੀਆ ਕਾ ਹਰਕੁਐਰੀ ਕੋਲ ਪਹੁੰਚੂਗੇ ਕਿਰੇ ਕਿਰੇ ਹਲਕੇ ਤੇ ਘੁੰਮ ਚੁਕੇ ਹਾਂ ਦੇ ਕਮਾ ਅਸੀਂ ਨਾਪਾ ਹਲਕਾ ਘੁੰਮ ਚੁਕੇ ਹਾਂ ਉੱਥੇ ਮੈਂ ਜਾਏ ਦੋਏ ਬਲੋਕਾਂ ਵਿੱਚ ਰਾਜਪੁਰੇ ਅਸੀਂ ਜਾਏ ਸਨੌਰ ਜਾਏ ਤੇ ਛਤਨਾਣਾ ਜਾਏ ਤੇ ਸਾਰੇ ਚੀਫਾਂ ਨੂੰ ਮਿਲਲੇ ਜਿਹੜੇ ਸਾਡੇ ਸੈਲਾਂ ਦੇ ਮੁਖੀ ਨੇ ਅੱਜ ਅਸੀਂ ਸਮਾਣਿਆ ਇਹ ਪਹਿਲੇ ਬਲੌਕ ਦੀ ਦੂਜੇ ਬਲੌਕ ਦੀ 12 ਵਜੇ ਤੋਂ ਬਾਅਦ ਆ ਫਿਰ ਉਸ ਤੋਂ ਬਾਅਦ ਘਨੌਰ ਅੱਜ ਸਾਡਾ ਸਾਰਾ ਜਿਹੜਾ ਜ਼ਿਲ੍ਹਾ ਪਟਿਆਲਾ ਕੰਪਲੀਟ ਹੋ ਜੂ। ਲੀਡਰ ਆਏ ਆ ਇਕੱਲੇ-ਇਕੱਲੇ ਆਪਣਾ ਆਪਣਾ ਪ੍ਰਦਰਸ਼ਨ ਕਰਦੇ ਇਕੱਠੇ ਕਿਉਂ ਨਹੀਂ ਹੁੰਦੇ? ਨਹੀਂ ਨਹੀਂ, ਇਹਦੇ ਵਿੱਚ ਕੋਈ ਪ੍ਰਦਰਸ਼ਨ ਵਾਲੀ ਗੱਲ ਨਹੀਂ। ਇਹ ਸੰਗਠਨ ਦੀ ਮਜ਼ਬੂਤੀ ਵਾਸਤੇ ਆ। ਇਕੱਲੇ-ਇਕੱਲੇ ਅਕਸਰ ਕੀ ਹੁੰਦਾ ਪਹਿਲਾਂ ਉੱਪਰੋਂ ਪ੍ਰਧਾਨ ਲੱਗ ਜਾਂਦੇ ਦੀ ਜ਼ਿਲ੍ਹਿਆਂ ਦੇ ਕੋਈ ਐਮ.ਐਲ.ਏ ਦਾ ਮੁੰਡਾ ਜਾਂ ਕੋਈ ਹੋਰ ਕਿਸ ਦੀ ਇਸ਼ਤਿਹਾਰ ਤੇ ਉਹਨਾਂ ਆਲ ਇੰਡੀਆ ਕਮੇਟੀ ਵੱਲੋਂ ਸਾਡੇ ਰਾਹੁਲ ਜੀ ਵੱਲੋਂ ਖੜਗੇ ਸਾਹਿਬ ਵੱਲੋਂ ਸਾਡੇ ਕੇ.ਸੀ. ਮੀਨੂ ਗੁਪਾਲ ਜੀ ਵੱਲੋਂ ਸ਼੍ਰੀਮਤੀ ਸੋਨੀਆ ਗਾਂਧੀ ਪਿੰਕ ਅਗਲੀ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ ਕਿ ਜਾ ਕੇ ਤੁਸੀਂ ਚੈੱਕ ਕਰੋ ਕਿਹੜੇ ਬੰਦੇ ਕੰਮ ਕਰਨ ਵਾਲੇ ਨੇ ਤੇ ਕੌਣ ਚੰਗਾ ਵਰਕਰ ਆ ਸਾਰੇ ਹਲਕਿਆਂ 'ਚ ਪੁੱਛ ਰਹੇ ਨੇ ਇਸ ਕਰਕੇ ਵੱਖਰੇ ਵੱਖਰੇ ਮਿਲ ਰਹੇ ਨੇ ਇੱਥੇ ਵੀ ਕੋਈ ਲੈਕਚਰ ਵਾਜੀ ਨਹੀਂ ਹੈਗੀ ਸਪੀਚਾਂ ਨਹੀਂ ਮੈਡਮ ਇਕੱਲੇ ਬੈਠੇ ਨੇ ਨਾ ਕੋਈ ਹਲਤਾਂਚਾਰ ਦੇ ਨਾਲ ਬਹਿੰਦਾ ਨਾ ਜ਼ਿਲ੍ਹਾ ਪ੍ਰਧਾਨ ਇਕੱਲਾ ਇਕੱਲਾ ਬੰਦਾ ਉਹਨਾਂ ਨੂੰ ਮਿਲਦਾ ਤੇ ਆਪਣੀ ਰਾਏ ਦਿੰਦਾ ਕੈਮਰਾਮੈਨ ਬੀਕੇ ਗਰਗ ਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ ਨਿਊਜ਼